ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਆ ਤਕਰੀਬਨ 26 ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ, ਜਿਸ ਤੋਂ ਬਾਅਦ ਖਨੌਰੀ ਬਾਰਡਰ ਤੇ ਲਗਾਤਾਰ ਜਿਹੜੀਆਂ ਰੌਣਕਾਂ ਵੱਧ ਰਹੀਆਂ, ਉਹਨਾਂ ਦੇ ਮਤਲਬ ਕਿ ਆਪਣੇ ਐਮਐਸਪੀ ਗਰੰਟੀ ਕਾਨੂੰਨ ਤੇ ਬਹੁਤ ਸਾਰੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਲੜਾਈ ਲੜ ਰਹੇ ਆ। ਅੱਜ ਆਪਾਂ ਇਸ ਤੰਬੂ ਦੇ ਵਿੱਚ ਖੜੇ ਆ, ਜ਼ਿਲ੍ਹਾ ਬਠਿੰਡਾ, ਬਲਾਕ ਤਲਵੰਡੀ ਦੇ ਪਿੰਡ ਫੁੱਲੋਖਾਰੀ। ਫੁੱਲੋਖਾਰੀ ਦੇ ਸਾਡੇ ਭੈਣਾਂ ਵੱਲੋਂ ਤੇ ਸਾਡੇ ਨੌਜਵਾਨਾਂ ਵੀਰਾਂ ਵੱਲੋਂ ਜਿਹੜਾ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਲਿਆਂਦਾ ਗਿਆ ਗਾ। ਇਹਦੇ ਵਿੱਚ ਅੱਡੋ ਅੱਡੀ ਜਿਹੜੀਆਂ ਵਸਤਾਂ, ਦਾਲਾਂ, ਆਟਾ, ਹੋਰ ਨਮਕ, ਜਿੰਨਾ ਵੀ ਰਾਸ਼ਨ ਆਪਾਂ ਨੂੰ ਲੰਗਰ ਵਾਸਤੇ ਚਾਹੀਦਾ ਉਹ ਇਕੱਠਾ ਕੀਤਾ ਗਿਆ। ਔਰ ਲਗਾਤਾਰ ਖਨੌਰੀ ਬਾਰਡਰ ਤੇ ਰੋਜ਼ ਦਿਨ ਬਰ ਦਿਨ ਟਰਾਲੀਆਂ ਆ ਰਹੀਆਂ। ਅੱਜ ਦੀ ਮੈਂ ਹੁਣੀ ਵੀਡੀਓ ਬਣਾ ਰਿਹਾ, ਤਕਰੀਬਨ ਹੁਣੀ ਫੋਨ ਆਇਆ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਤਕਰੀਬਨ 15 ਟਰਾਲੀਆਂ ਨੌਜਵਾਨ ਲੈ ਕੇ ਇੱਥੇ ਪਹੁੰਚ ਰਹੇ ਆ। ਸੋ ਦੋਸਤੋ, ਸਾਡਾ ਵੀਡੀਓ ਬਣਾਉਣ ਦਾ ਮੇਨ ਮਕਸਦ ਕੀ ਆ ਕਿ ਅੱਜ ਇਸ ਲੜਾਈ ਨੂੰ ਲੜਨ ਲਈ ਸਾਡੀਆਂ ਭੈਣਾਂ ਦਾ ਸਹਿਯੋਗ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਲਗਾਤਾਰ ਇੱਥੇ ਇਕੱਠ ਵੱਧ ਰਿਹਾ, ਲੰਗਰਾਂ ਦਾ ਪ੍ਰਬੰਧ ਵੱਧ ਰਿਹਾ। ਚਾਹੇ ਇੱਥੇ ਬਥੇਰੀਆਂ ਸੰਸਥਾਵਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ, ਪਰ ਫਿਰ ਵੀ ਸਾਡੀ ਇਸ ਲੜਾਈ ਨੂੰ, ਆਰ-ਪਾਰ ਦੀ ਲੜਾਈ ਨੂੰ ਲੜਨ ਦੇ ਲਈ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਦੀ ਸ਼ਮੂਲੀਅਤ ਹੋਣੀ ਬਹੁਤ ਜ਼ਰੂਰੀ ਹੈ। ਪਿਛਲੇ ਦਿਨਾਂ ਤੋਂ ਲਗਾਤਾਰ ਕਈ ਜ਼ਿਲ੍ਹਿਆਂ ਦੇ ਵਿੱਚੋਂ ਬੱਸਾਂ ਭਰ ਭਰ ਕੇ ਸਾਡੀਆਂ ਭੈਣਾਂ ਸਾਡੇ ਬੱਚਿਆਂ ਸਮੇਤ ਇੱਥੇ ਪਹੁੰਚ ਰਹੇ ਆ। ਔਰ ਸਾਡੀ ਇਸ ਵੀਡੀਓ ਰਾਹੀਂ ਅਪੀਲ ਆ ਹਰ ਪੰਜਾਬੀ ਨੂੰ, ਹਰ ਨੌਜਵਾਨ ਨੂੰ ਕਿ ਹਰ ਪਿੰਡ ਦੇ ਵਿੱਚੋਂ ਟਰਾਲੀਆਂ ਦੇ ਕਾਫਲੇ ਲੈ ਕੇ ਤੇ ਸਾਡੀਆਂ ਭੈਣਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਇਹਨਾਂ ਮੋਰਚਿਆਂ ਦੇ ਵਿੱਚ ਪਹੁੰਚਾਉਣ ਦੀ ਜ਼ਰੂਰ ਕਿਰਪਾਲਤਾ ਕਰੋ, ਤਾਂ ਕਿ ਆਉਣ ਵਾਲੇ ਇਤਿਹਾਸ ਦੇ ਵਿੱਚ ਸਾਡੇ ਬੱਚਿਆਂ ਦਾ ਵੀ ਇਸ ਲੜਾਈ ਦੇ ਵਿੱਚ ਜਿਹੜਾ ਨਾਮ ਦਰਜ ਹੋ ਸਕੇ। ਡੱਲੇਵਾਲ ਸਾਹਿਬ ਦਾ ਜਿਹੜਾ ਮਰਨ ਵਰਤ ਆ ਤਕਰੀਬਨ 26 ਦਿਨ ਦੇ ਵਿੱਚ ਸ਼ਾਮਲ ਹੋ ਚੁੱਕਿਆ, ਜਿਸ ਤੋਂ ਬਾਅਦ ਖਨੌਰੀ ਬਾਰਡਰ ਤੇ ਲਗਾਤਾਰ ਜਿਹੜੀਆਂ ਰੌਣਕਾਂ ਵੱਧ ਰਹੀਆਂ, ਉਹਨਾਂ ਦੇ ਮਤਲਬ ਕਿ ਆਪਣੇ ਐਮਐਸਪੀ ਗਰੰਟੀ ਕਾਨੂੰਨ ਤੇ ਬਹੁਤ ਸਾਰੀਆਂ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਲੜਾਈ ਲੜ ਰਹੇ ਆ। ਅੱਜ ਆਪਾਂ ਇਸ ਤੰਬੂ ਦੇ ਵਿੱਚ ਖੜੇ ਆ, ਜ਼ਿਲ੍ਹਾ ਬਠਿੰਡਾ, ਬਲਾਕ ਤਲਵੰਡੀ ਦੇ ਪਿੰਡ ਫੁੱਲੋਖਾਰੀ। ਫੁੱਲੋਖਾਰੀ ਦੇ ਸਾਡੇ ਭੈਣਾਂ ਵੱਲੋਂ ਤੇ ਸਾਡੇ ਨੌਜਵਾਨਾਂ ਵੀਰਾਂ ਵੱਲੋਂ ਜਿਹੜਾ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕਰਕੇ ਲਿਆਂਦਾ ਗਿਆ ਗਾ। ਇਹਦੇ ਵਿੱਚ ਅੱਡੋ ਅੱਡੀ ਜਿਹੜੀਆਂ ਵਸਤਾਂ, ਦਾਲਾਂ, ਆਟਾ, ਹੋਰ ਨਮਕ, ਜਿੰਨਾ ਵੀ ਰਾਸ਼ਨ ਆਪਾਂ ਨੂੰ ਲੰਗਰ ਵਾਸਤੇ ਚਾਹੀਦਾ ਉਹ ਇਕੱਠਾ ਕੀਤਾ ਗਿਆ। ਔਰ ਲਗਾਤਾਰ ਖਨੌਰੀ ਬਾਰਡਰ ਤੇ ਰੋਜ਼ ਦਿਨ ਬਰ ਦਿਨ ਟਰਾਲੀਆਂ ਆ ਰਹੀਆਂ। ਅੱਜ ਦੀ ਮੈਂ ਹੁਣੀ ਵੀਡੀਓ ਬਣਾ ਰਿਹਾ, ਤਕਰੀਬਨ ਹੁਣੀ ਫੋਨ ਆਇਆ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਤਕਰੀਬਨ 15 ਟਰਾਲੀਆਂ ਨੌਜਵਾਨ ਲੈ ਕੇ ਇੱਥੇ ਪਹੁੰਚ ਰਹੇ ਆ। ਸੋ ਦੋਸਤੋ, ਸਾਡਾ ਵੀਡੀਓ ਬਣਾਉਣ ਦਾ ਮੇਨ ਮਕਸਦ ਕੀ ਆ ਕਿ ਅੱਜ ਇਸ ਲੜਾਈ ਨੂੰ ਲੜਨ ਲਈ ਸਾਡੀਆਂ ਭੈਣਾਂ ਦਾ ਸਹਿਯੋਗ ਬਹੁਤ ਜ਼ਰੂਰੀ ਆ, ਕਿਉਂਕਿ ਸਾਡੇ ਲਗਾਤਾਰ ਇੱਥੇ ਇਕੱਠ ਵੱਧ ਰਿਹਾ, ਲੰਗਰਾਂ ਦਾ ਪ੍ਰਬੰਧ ਵੱਧ ਰਿਹਾ। ਚਾਹੇ ਇੱਥੇ ਬਥੇਰੀਆਂ ਸੰਸਥਾਵਾਂ ਵੱਲੋਂ ਲੰਗਰ ਦਾ ਪ੍ਰਬੰਧ ਕੀਤਾ ਜਾ ਰਿਹਾ, ਪਰ ਫਿਰ ਵੀ ਸਾਡੀ ਇਸ ਲੜਾਈ ਨੂੰ, ਆਰ-ਪਾਰ ਦੀ ਲੜਾਈ ਨੂੰ ਲੜਨ ਦੇ ਲਈ ਸਾਡੀਆਂ ਭੈਣਾਂ, ਸਾਡੀਆਂ ਮਾਵਾਂ ਦੀ ਸ਼ਮੂਲੀਅਤ ਹੋਣੀ ਬਹੁਤ ਜ਼ਰੂਰੀ ਹੈ। ਪਿਛਲੇ ਦਿਨਾਂ ਤੋਂ ਲਗਾਤਾਰ ਕਈ ਜ਼ਿਲ੍ਹਿਆਂ ਦੇ ਵਿੱਚੋਂ ਬੱਸਾਂ ਭਰ ਭਰ ਕੇ ਸਾਡੀਆਂ ਭੈਣਾਂ ਸਾਡੇ ਬੱਚਿਆਂ ਸਮੇਤ ਇੱਥੇ ਪਹੁੰਚ ਰਹੇ ਆ। ਔਰ ਸਾਡੀ ਇਸ ਵੀਡੀਓ ਰਾਹੀਂ ਅਪੀਲ ਆ ਹਰ ਪੰਜਾਬੀ ਨੂੰ, ਹਰ ਨੌਜਵਾਨ ਨੂੰ ਕਿ ਹਰ ਪਿੰਡ ਦੇ ਵਿੱਚੋਂ ਟਰਾਲੀਆਂ ਦੇ ਕਾਫਲੇ ਲੈ ਕੇ ਤੇ ਸਾਡੀਆਂ ਭੈਣਾਂ ਨੂੰ ਗੱਡੀਆਂ ਦੇ ਵਿੱਚ ਬਿਠਾ ਕੇ ਇਹਨਾਂ ਮੋਰਚਿਆਂ ਦੇ ਵਿੱਚ ਪਹੁੰਚਾਉਣ ਦੀ ਜ਼ਰੂਰ ਕਿਰਪਾਲਤਾ ਕਰੋ, ਤਾਂ ਕਿ ਆਉਣ ਵਾਲੇ ਇਤਿਹਾਸ ਦੇ ਵਿੱਚ ਸਾਡੇ ਬੱਚਿਆਂ ਦਾ ਵੀ ਇਸ ਲੜਾਈ ਦੇ ਵਿੱਚ ਜਿਹੜਾ ਨਾਮ ਦਰਜ ਹੋ ਸਕੇ।